ਪਧਾਰੇ ਹੋ ਔਰ ਜੋ ਸਿੱਖਿਆ ਵਿਭਾਗ ਦਾ ਮਹਾਕਾਰਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਰੰਭ ਹੋਣ ਜਾ ਰਿਹਾ ਦਾਖਲਾ ਮੁਹਿੰਮ ਦਾ, ਉਹਦਾ ਹਿੱਸਾ ਬਣੇ ਹੋ। ਇਨਸ਼ਾਅੱਲਾ ਸਾਡੇ ਸਾਰਿਆਂ ਦੀ ਉਮੀਦਾਂ ਦੇ ਉੱਤੇ ਸਾਡੇ ਵਿਭਾਗ ਦਾ ਇਹ ਕਾਰਜ ਨੇਪਰੇ ਚੜ੍ਹੇ ਔਰ ਕੋਈ ਵੀ ਬੱਚਾ ਸਾਡੇ ਪੰਜਾਬ ਦਾ ਹਰ ਬਿਨਾਂ ਕਿਸੇ ਜਾਤ, ਬਰਾਦਰੀ, ਮਜ਼ਹਬ ਦੇ ਉਹ ਸਾਡੇ ਸਕੂਲਾਂ ਦਾ ਹਿੱਸਾ ਹੋਣ, ਸਕੂਲ ਸਿੱਖਿਆ ਦੇ ਨਾਲ ਜੁੜਨ ਔਰ ਇੱਕ ਬਿਹਤਰ ਨਾਗਰਿਕ ਦੇ ਰੂਪ ਵਿੱਚ ਸਥਾਪਿਤ ਹੋ ਸਕਣ। ਇਸ ਉਮੀਦ ਦੇ ਨਾਲ ਬਹੁਤ ਹੀ ਸਤਿਕਾਰਯੋਗ।
ਜੀ, ਅ, ਸਿੱਖਿਆ ਹਰ ਬੱਚੇ ਦਾ ਅਧਿਕਾਰ ਹੈ। ਇਸੇ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਕੱਲ੍ਹ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਨਵਾਂ ਦਾਖਲਾ ਸ਼ੁਰੂ ਕਰਨ ਦੇ ਲਈ ਵੈਨ ਲਾਂਚ ਕੀਤੀ ਗਈ ਸੀ। ਇਹ ਵੈਨ ਅ, ਨੂੰ ਕੱਲ੍ਹ ਗੜਸ਼ੰਕਰ ਦੇ ਵਿੱਚ ਹਰੀ ਝੰਡੀ ਦਿਖਾਈ ਗਈ ਸੀ ਤੇ ਅੱਜ ਹੁਸ਼ਿਆਰਪੁਰ ਤੋਂ ਅ, ਹਰੀ ਝੰਡੀ ਦਿਖਾਈ ਗਈ ਹੈ। ਇਹ ਅੱਜ ਹੁਸ਼ਿਆਰਪੁਰ ਤੋਂ ਬਾਅਦ ਟਾਂਡਾ ਤੇ ਅੱਗੇ ਅ, ਦਸੂਹਾ ਤੇ ਫਿਰ ਮੁਕੇਰੀਆਂ ਕਵਰ ਕਰੇਗੀ। ਇਸ ਮੁਹਿੰਮ ਦਾ ਮਕਸਦ ਇਹੀ ਹੈ ਕਿ ਕੋਈ ਵੀ ਬੱਚਾ ਸਿੱਖਿਆ ਤੋਂ ਵਾਂਝਾ ਨਾ ਰਹੇ, ਹਰ ਬੱਚੇ ਨੂੰ ਸਕੂਲ ਦੇ ਵਿੱਚ ਅੱਛੀ ਤੋਂ ਅੱਛੀ, ਚੰਗੀ ਤੋਂ ਚੰਗੀ ਪੜ੍ਹਾਈ ਮਿਲੇ, ਕਿਉਂਕਿ ਸਰਕਾਰ ਵੱਲੋਂ ਬਹੁਤ ਸਾਰੇ ਯਤਨ ਕੀਤੇ ਜਾ ਰਹੇ ਨੇ ਤਾਂ ਕਿ ਬੱਚਿਆਂ ਦਾ ਜੋ ਭਵਿੱਖ ਹੈ ਉਹ ਸੁਨਹਿਰਾ ਹੋਏ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਅੱਗੇ ਦਿੱਕਤ ਪੇਸ਼ ਨਾ ਆਵੇ। ਅ, ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ, ਹੁਸ਼ਿਆਰਪੁਰ ਸਿੱਖਿਆ ਵਿਭਾਗ ਵੱਲੋਂ ਵੀ ਇਸ ਮੁਹਿੰਮ ਦੇ ਵਿੱਚ ਪੂਰਾ ਜ਼ੋਰ ਪਾ ਕੇ ਅ, ਭਾਗ ਲਿਆ ਜਾ ਰਿਹਾ ਹੈ। ਮੈਂ ਸਾਰੇ ਹੀ ਹੁਸ਼ਿਆਰਪੁਰ ਦੇ ਵਸਨੀਕਾਂ ਨੂੰ, ਸਾਰੇ ਹੀ ਪੇਰੈਂਟਸ ਨੂੰ, ਬੱਚਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਪਲੀਜ਼ ਆਪਣਾ ਸਕੂਲਾਂ ਦੇ ਵਿੱਚ ਦਾਖਲਾ ਜ਼ਰੂਰ ਕਰਾਓ, ਕਿਉਂਕਿ ਸਿੱਖਿਆ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਕਿ ਬੱਚਿਆਂ ਦਾ ਅੱਗੇ ਕੋਈ ਭਵਿੱਖ ਹੈ। ਜੋ ਵੀ ਬੱਚਾ ਸ- ਅ, ਜਿਸਨੇ ਅੱਛੀ ਸਿੱਖਿਆ ਲਈ ਹੁੰਦੀ ਹੈ, ਉਹ ਆਪਣਾ ਭਵਿੱਖ ਆਪ ਬਣਾ ਸਕਦਾ ਹੈ। ਤੇ ਆਓ ਇਸ ਮੁਹਿੰਮ ਦੇ ਵਿੱਚ ਜੁੜ ਕੇ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦਾ ਜੋ ਨਾਂ ਹੈ, ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਜ਼ਿਲ੍ਹਾ ਜਾਣਿਆ ਜਾਂਦਾ ਹੈ, ਇਸ ਨੂੰ ਇਸ ਕ੍ਰੈਡਿਟ ਨੂੰ ਅਸੀਂ ਬਣਾਏ ਰੱਖਣ ਤੇ ਹਮੇਸ਼ਾ ਹੀ ਹੁਸ਼ਿਆਰਪੁਰ ਪੜ੍ਹਾਈ ਦੇ ਵਿੱਚ ਉੱਚੀ ਬੁਲੰਦੀਆਂ ਤੇ ਰਹੇ। Thank you.
ਜਦੋਂ ਦੀ ਸਰਕਾਰ ਬਣੀ ਸੀ, ਸਭ ਤੋਂ ਪਹਿਲਾਂ ਸਾਰਾ ਫੋਕਸ ਸਰਕਾਰ ਨੇ ਸਿੱਖਿਆ ਔਰ ਹੈਲਥ ਤੇ ਕੀਤਾ, ਜਿਹਦੇ ਵਿੱਚ ਪੰਜਾਬ ਦਾ ਹਰੇਕ ਬੱਚਾ ਸਕੂਲ 'ਚ ਜ਼ਰੂਰ ਜਾਵੇ ਜਿਹੜਾ ਪੰਜਾਬ 'ਚ ਰਹਿ ਰਿਹਾ। ਕਿਉਂਕਿ ਕਈ ਵਾਰੀ ਹੁੰਦਾ, ਅਸੀਂ ਦੇਖਦੇ ਹਾਂ ਕਈ ਪਰਿਵਾਰ ਆ, ਉਹ ਬੱਚੇ ਨੂੰ ਸਕੂਲ ਭੇਜਣ ਦੇ ਵਿੱਚ ਕਤਰਾਉਂਦੇ ਆ ਜਾਂ ਆਪਣੇ ਆਪ ਨੂੰ ਅਸਮਰਥ ਮੰਨਦੇ ਆ। ਉਹਨਾਂ ਨੂੰ ਐ ਲੱਗਦਾ ਉਹਨਾਂ ਨੂੰ ਕੋਈ ਗਾਈਡ ਨਹੀਂ ਕਰਦਾ, ਕੋਈ ਟੀਚ ਨਹੀਂ ਕਰਦਾ। ਸੋ ਮੈਂ ਇਹਦੇ ਨਾਲ ਨਾਲ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ, ਜਿਹੜੇ ਕਿ ਬੜੇ ਅੱਛੇ ਢੰਗ ਦੇ ਨਾਲ ਇਸ ਸਿੱਖਿਆ ਦੀ ਮੁਹਿੰਮ ਨੂੰ, ਮਾਨ ਸਾਹਿਬ ਦੇ ਵਿਚਾਰ ਨੂੰ, ਸਰਕਾਰ ਦੇ ਵਿਚਾਰ ਨੂੰ ਅੱਗੇ ਲੈ ਕੇ ਜਾ ਰਹੇ ਆ, ਔਰ ਉਹਦੇ ਕੜੀ ਦੇ ਤਹਿਤ ਜਿਹੜੀ ਅੱਜ ਵੀ ਬੱਚੇ, ਹਰੇਕ ਜਿਹੜਾ ਬੱਚਾ ਸਕੂਲ ਜਾਵੇ, ਦਾਖਲਾ ਮੁਹਿੰਮ ਨੂੰ ਲਿਆ ਗਿਆ।
ਸਰਕਾਰਾਂ ਅੱਗੇ ਸਿਰਫ ਖਾਨਾ ਪੂਰੀ ਕਰਦੀਆਂ ਸੀ, ਲੇਕਿਨ ਸੀਰੀਅਸਲੀ ਕੰਮ ਨਹੀਂ ਕਰ। ਔਰ ਅੱਜ ਮੈਂ ਦੇਖਦਾ ਸਾਰਾ ਹੀ ਟੀਚਿੰਗ ਡਿਪਾਰਟਮੈਂਟ, ਜਿੰਨਾ ਐਜੂਕੇਸ਼ਨ ਡਿਪਾਰਟਮੈਂਟ ਹੈ, ਜ਼ਿਲ੍ਹੇ ਦੇ D O, deputy D O, elementary D O, ਸਾਰੇ ਜਿੰਨੇ ਵੀ ਹੈਗੇ ਆ, ਇਹ ਸਾਰੇ ਹੀ ਇੱਕ ਮੁਸ਼ਤ ਹੋ ਕੇ, ਇਕੱਠ ਕਰਕੇ, ਇਹਨਾਂ ਦੇ ਜਿੰਨੇ ਪ੍ਰਿੰਸੀਪਲ ਸਾਹਿਬਾਨ ਹੈ, ਟੀਚਰ ਸਾਹਿਬਾਨ ਹੈ, ਇਹ ਸਰਕਾਰ ਦੀ ਇਹ ਸੋਚ ਨੂੰ ਅੱਗੇ ਲੈ ਕੇ ਜਾ ਰਹੇ ਆ। ਵਿਸ਼ੇਸ਼ ਸਾਹਿਬ ਬੋਲ ਰਹੇ ਸੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸੋਚ ਨੂੰ, ਐਜੂਕੇਸ਼ਨ ਮਿਨਿਸਟਰ ਸਾਹਿਬ ਦੀ ਸੋਚ ਨੂੰ ਅੱਗੇ ਲੈ ਕੇ ਜਾ ਰਹੇ ਆ, ਤਾਂ ਕਿ ਪੰਜਾਬ ਦਾ ਕੋਈ ਵੀ ਬੱਚਾ ਜਿਹੜਾ ਸਕੂਲ ਜਾਣ ਤੋਂ ਵੰਚਿਤ ਨਾ ਰਵੇ।
ਹੋਰ ਨਵੇਂ ਪ੍ਰਾਪਤੀਆਂ ਕਰੇ। ਇਸ ਉਮੀਦ ਦੇ ਨਾਲ ਸਾਡੇ ਇਲਾਕੇ ਦੇ ਬੱਚੇ, ਸਾਡੇ ਜ਼ਿਲ੍ਹੇ ਦੇ ਬੱਚੇ ਸਰਕਾਰੀ ਸਕੂਲਾਂ ਨਾਲ ਜੁੜਨ ਦਾ ਮੁੱਖ ਮਿਸ਼ਨ ਔਰ ਉਸ ਮਿਸ਼ਨ ਦੀ ਪੂਰਤੀ ਦੇ ਲਈ ਅਸੀਂ ਸਾਰੇ ਲਗਾਤਾਰ ਯਤਨਸ਼ੀਲ। ਉਸੇ ਕੜੀ ਤਹਿਤ ਨਵੇਂ ਸੈਸ਼ਨ ਉਸ ਵਿਚਾਰ ਦਾ ਵਾਹਕ ਬਣ ਕੇ ਪੂਰੇ ਜ਼ਿਲ੍ਹੇ ਵਿੱਚੋਂ ਗੁਜ਼ਰਦੀ ਹੋਈ ਅਗਲੇ ਜ਼ਿਲ੍ਹੇ ਵਿੱਚ ਪ੍ਰਵੇਸ਼ ਕਰੇਗੀ ਔਰ ਪੰਜਾਬ ਸਰਕਾਰ ਦਾ ਸਿੱਖਿਆ ਵਿਭਾਗ ਦਾ ਇਹ ਸੰਦੇਸ਼ ਹਰੀ ਝੰਡੀ ਦੇ ਕੇ ਵੈਨ ਨੂੰ ਰਵਾਨਾ ਕਰਨ ਦੀ ਰਸਮ ਨੂੰ ਅਦਾ ਕਰ ਰਹੇ ਹਨ। ਪਧਾਰੇ ਹੋ ਔਰ ਜੋ ਸਿੱਖਿਆ ਵਿਭਾਗ ਦਾ ਮਹਾਕਾਰਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਰੰਭ ਹੋਣ ਜਾ ਰਿਹਾ ਦਾਖਲਾ ਮੁਹਿੰਮ ਦਾ, ਉਹਦਾ ਹਿੱਸਾ ਬਣੇ ਹੋ। ਇਨਸ਼ਾਅੱਲਾ ਸਾਡੇ ਸਾਰਿਆਂ ਦੀ ਉਮੀਦਾਂ ਦੇ ਉੱਤੇ ਸਾਡੇ ਵਿਭਾਗ ਦਾ ਇਹ ਕਾਰਜ ਨੇਪਰੇ ਚੜ੍ਹੇ ਔਰ ਕੋਈ ਵੀ ਬੱਚਾ ਸਾਡੇ ਪੰਜਾਬ ਦਾ ਹਰ ਬਿਨਾਂ ਕਿਸੇ ਜਾਤ, ਬਰਾਦਰੀ, ਮਜ਼ਹਬ ਦੇ ਉਹ ਸਾਡੇ ਸਕੂਲਾਂ ਦਾ ਹਿੱਸਾ ਹੋਣ, ਸਕੂਲ ਸਿੱਖਿਆ ਦੇ ਨਾਲ ਜੁੜਨ ਔਰ ਇੱਕ ਬਿਹਤਰ ਨਾਗਰਿਕ ਦੇ ਰੂਪ ਵਿੱਚ ਸਥਾਪਿਤ ਹੋ ਸਕਣ। ਇਸ ਉਮੀਦ ਦੇ ਨਾਲ ਬਹੁਤ ਹੀ ਸਤਿਕਾਰਯੋਗ ਇਸ ਪੰਜਾਬ ਦੇ ਬਹੁਤ ਹੀ ਨਾਮਵਰ ਕੈਬਨਿਟ ਮਿਨਿਸਟਰ ਸ਼੍ਰੀ ਬ੍ਰਹਮ ਸ਼ੰਕਰ ਜੀ ਜਿੰਪਾ, ਉਹਨਾਂ ਵੱਲੋਂ ਹਰੀ ਝੰਡੀ ਦਿਖਾ ਕੇ, ਆਸ਼ੀਰਵਾਦ ਦੇ ਕੇ ਇਸ ਵੈਨ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਦੇ ਤੋਂ ਉਮੀਦ ਕਰਦੇ ਹਾਂ, ਜਿਸ ਮਿਸ਼ਨ ਦੇ ਨਾਲ, ਜਿਸ ਭਾਵਨਾ ਦੇ ਨਾਲ ਇਸ ਵੈਨ ਨੂੰ ਅੱਜ ਸੋਚ ਕੇ ਭੇਜਿਆ ਜਾ ਰਿਹਾ ਹੈ, ਰਵਾਨਾ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਅਸੀਂ ਸਾਰੇ ਸਫਲ ਹੋਈਏ, ਸਿੱਖਿਆ ਵਿਭਾਗ ਸਫਲ ਹੋਵੇ, ਸਕੂਲਾਂ ਦੇ ਵਿੱਚ ਸਾਡੇ ਜੋ ਬੱਚਿਆਂ ਦੀ ਗਿਣਤੀ ਵਿੱਚ ਵਾਧਾ ਹੋਵੇ। ਪੰਜਾਬ ਸਰਕਾਰ ਦਾ ਜੋ ਟੀਚਾ ਹੈ ਕਿ ਘੱਟੋ ਘੱਟ ਦਸ ਪ੍ਰਤੀਸ਼ਤ ਵਿਦਿਆਰਥੀ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.